ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਪਹੁੰਚੇ ਨਕੋਦਰ ਸ਼ਹਿਰ ਦੇ ਵਿੱਚ ਤੇ ਆਪਣੇ ਵੀਰ ਹੋਣਾਂ ਦੇ ਰੱਖੇ ਹੋਏ ਆ ਕਬੂਤਰ ਤੇ ਇੱਕ ਕਿਸਮ ਦਾ ਫਾਰਮ ਹੀ ਬਣਾਇਆ ਹੋਇਆ, ਬੱਕਰੀਆਂ, ਗਾਵਾਂ, ਮੁਰਗੇ, ਕਾਫੀ ਕੁਝ ਵੀਰ ਹੋਣਾਂ ਨੇ ਰੱਖਿਆ ਹੋਇਆ ਆ, ਠੀਕ ਹੈ ਜੀ। ਤੇ ਕਬੂਤਰ ਵੀਰ ਹੋਣਾਂ ਦੇ ਕੋਲ ਬਹੁਤ ਬਹੁਤ ਵਧੀਆ ਨੇ, ਠੀਕ ਹੈ ਜੀ। ਤੇ ਇਹ ਡੋਲੀ ਜਿਹੜੀ ਨੌ ਖਾਨੇ ਵਾਲੀ ਸੀ, ਉਹਦੇ ਵਿੱਚ ਲਾ ਦਿੱਤੇ ਬਾਈ ਜੀ ਜੋੜੇ, ਤੇ ਜੋੜਿਆਂ ਦਾ ਤੁਹਾਨੂੰ ਕਰਾ ਦਿੰਦੇ ਸ਼ੌਂਕ। ਕੋਸ਼ਿਸ਼ ਰਹਿੰਦੀ ਆ ਵੀ ਜਿੱਥੇ ਵੀ ਜਾਈਏ ਤੁਹਾਨੂੰ ਆਪਾਂ ਸ਼ੌਂਕ ਕਰਾਈਏ ਵੀਡੀਓ ਬਣਾ ਕੇ। ਤੇ ਆਹ ਡੋਲੀ ਪਹੁੰਚ ਗਈ ਅੱਜ ਨਕੋਦਰ ਲੁਧਿਆਣੇ ਤੋਂ, ਤੇ ਵਿੱਚ ਤੁਹਾਨੂੰ ਦੱਸ ਦਿੰਨੇ ਆ ਟਰੇਆਂ ਤੇ ਡਰਿੰਕਰ ਜਿਹੜੇ ਨਾਲ ਲਿਆਂਦੇ ਨੇ। ਇਹ ਦੇਖੋ ਜੀ, ਇਹ ਡਰਿੰਕਰ ਆ ਤੇ ਆਹ ਦਾਣੇ ਲਈ ਲਾਤੀਆਂ ਨਾਲ ਟਰੇਆਂ, ਟਰੇਆਂ 'ਚ ਪਾ ਦਿੱਤਾ ਦਾਣਾ। ਤੇ ਤੁਹਾਨੂੰ ਜੋੜਿਆਂ ਦਾ ਕਰਾ ਦਈਏ ਸ਼ੌਂਕ। ਆਹ ਲਓ ਜੀ, ਪਹਿਲਾ ਜੋੜਾ ਦੇਖੋ, ਲਾਲ ਚੀਨਾ ਕਬੂਤਰ ਤੇ ਰੱਤੀ ਡੱਬੀ ਕਬੂਤਰੀ ਆ ਬਾਈ। ਚਿੱਟੀਆਂ ਦਾ ਕਬੂਤਰ, ਚਿੱਟੀਆਂ ਦੀ ਕਬੂਤਰੀ ਆ, ਜਮਾਂ ਪੂਰਾ ਵਧੀਆ ਜੋੜ ਆ ਬਾਈ ਹੁਣਾਂ ਦਾ, ਠੀਕ ਹੈ ਜੀ। ਦਿਲ ਖੁਸ਼ ਕਰਦੇ ਪਰਿੰਦੇ ਆ ਬਾਈ। ਇਹ ਇੱਕ ਜੋੜ ਆ ਬਾਈ, ਤੇ ਦੂਜੇ ਜੋੜ ਦਾ ਸ਼ੌਂਕ ਕਰਾਈਏ ਤੁਹਾਨੂੰ। ਆਹ ਦੇਖੋ ਬਾਈ, ਇਹ ਵੀ ਲਾਲ ਚੀਨਾ ਕਬੂਤਰ ਆ ਤੇ ਪੀਲੀਆਂ ਦੀ ਕਬੂਤਰੀ ਆ। ਜੋੜ ਕਿੱਦਾਂ ਦੇ ਲੱਗਦੇ ਦੱਸਣਾ ਜ਼ਰੂਰ ਆ, ਸ਼ੌਂਕ ਵੀਰ ਦਾ ਕਿੱਦਾਂ ਦਾ। ਇਹ ਆ ਖੱਟੀਆਂ ਦੀ ਪੀਲੀਆਂ ਦੀ ਕਬੂਤਰੀ ਆ ਤੇ ਬਦਾਮੀ ਨੋਕ ਦੀ ਆ ਕਬੂਤਰੀ ਬਾਈ। ਇਹ ਹੈ ਬਾਈ ਜੀ ਦੂਸਰਾ ਜੋੜ। ਇਕੱਠੇ ਕਬੂਤਰਾਂ 'ਚ ਨਹੀਂ ਕਬੂਤਰਾਂ ਦਾ ਪਤਾ ਲੱਗਦਾ ਜ਼ਿਆਦਾ, ਤੇ ਜਦੋਂ ਆਪਾਂ ਕੱਲਾ ਕੱਲਾ ਜੋੜ ਦੇਖਦੇ ਆਂ ਫੇਰ ਪਤਾ ਲੱਗਦਾ ਬਾਈ ਪੂਰਾ। ਅੱਗੇ ਆ ਜਾਓ ਮਿੱਤਰੋ, ਇਹ ਜੋੜਾ ਸ਼ਾਹ ਅੱਖਾਂ ਦਾ, ਕਬੂਤਰੀ ਜਿਹੜੀ ਹੈਗੀ ਆ ਡੱਕਿਆਂ ਵਾਲੀ ਸ਼ਾਹ ਅੱਖੀ ਆ, ਤੇ ਕਬੂਤਰ ਦੇ ਅੱਖ ਦੇ ਵਿੱਚ ਪੈਂਦਾ ਟੀਰ, ਖੱਟਾ ਟੀਰ ਆ ਕਬੂਤਰ ਦੀ ਅੱਖ ਦੇ ਵਿੱਚ ਜੀ। ਇਹ ਅੱਜ ਹੀ ਡੋਲੀ ਪਹੁੰਚੀ ਆ ਤੇ ਇਹਦੇ ਵਿੱਚ ਜਿਹੜੇ ਹੈਗੇ ਆ ਕਬੂਤਰ ਜਿਹੜੇ ਆਪਾਂ ਛੱਡ ਦਿੱਤੇ ਆ ਜੀ। ਅੱਗੇ ਨੈਕਸਟ ਚਲੋ ਜੀ, ਸ਼ੌਂਕ ਕਰੋ ਕਬੂਤਰਾਂ ਦਾ ਬਾਈ। ਆਹ ਲਓ ਬੱਗਿਆਂ ਦਾ ਦੇਖੋ ਜੋੜ ਬਾਈ, ਹੈ ਨਾ ਝੋਟੇ ਵਰਗਾ ਕਬੂਤਰ ਪਿਆ ਪੂਰਾ ਵਧੀਆ। ਤੇ ਇਹਦੇ ਵਿੱਚ ਵੀ ਬਾਈ ਦੇਖੋ, ਹਰੇਕ ਖਾਨੇ ਦੇ ਵਿੱਚ ਸਪੈਸ਼ਲ ਇੱਕ ਡਰਿੰਕਰ ਲਾਇਆ ਬਾਈ ਉਹਨਾਂ ਨੇ, ਤੇ ਇੱਕ ਜਿਹੜੀ ਹੈਗੀ ਆ ਦਾਣਿਆਂ ਵਾਲੀ ਕੌਲੀ ਆ। ਤੇ ਜੋੜ ਦੇਖ ਲਓ ਹੁਣ, ਦਿਲ ਖੁਸ਼ ਪਰਿੰਦੇ ਬਾਈ। ਕਬੂਤਰ ਬਹੁਤ ਦੇਖਣ ਨੂੰ ਮਿਲਦੇ ਆ, ਇੱਕ ਇੱਕ ਜੋੜ ਜਿਹੜਾ ਦੇਖਣ ਵਾਲਾ ਬਹੁਤ ਹੀ ਸ਼ਾਨਦਾਰ ਬਾਈ।
ਇਹ ਤੋਂ ਅੱਗੇ ਚੱਲੋ ਜੀ, ਇਹ ਚੌਥਾ ਜੋੜ ਸੀ। ਨੌਵਾਂ ਖਾਨਿਆਂ 'ਚ ਨੌ ਜੋੜ ਤਾੜ ਦਿੱਤੇ ਆ ਜੀ। ਆਹ ਆ ਜਾਓ ਬਾਈ, ਲਾਲ ਚੀਨਿਆਂ ਦਾ ਜੋੜ। ਆਹ ਕਬੂਤਰ ਬਾਈ ਆਪਣੇ ਘਰੋਂ ਆਇਆ, ਤੁਹਾਨੂੰ ਦੱਸ ਦਈਏ। ਇਹ ਸ਼ਾਮ ਤੱਕ ਉੱਡਿਆ ਹੋਇਆ, ਅਸੀਂ ਬਾਈ ਨੂੰ ਦਿੱਤਾ ਤੇ ਕਬੂਤਰੀ ਵੀ ਆਪਣੇ ਘਰੋਂ ਆਈ ਆ। ਲਾਲ ਚੀਨਾ ਕਬੂਤਰ ਆ ਤੇ ਲਾਲ ਚੀਨੀ ਕਬੂਤਰੀ ਆ, ਖੱਟੀਆਂ ਦਾ ਕਬੂਤਰ ਆ ਤੇ ਚਿੱਟੀਆਂ ਦੀ ਬਾਈ ਕਬੂਤਰੀ ਆ। ਮੈਂ ਕਿਹਾ ਭਰਾਵਾਂ ਨੂੰ ਕਰਾ ਦਿੰਨੇ ਆ ਸ਼ੌਂਕ। ਤੇ ਬਾਈ ਹੁਣੀ ਕੇਅਰ ਵੀ ਬਹੁਤ ਕਰਦੇ ਨੇ, ਪੈਸੇ ਲਾ ਕੇ ਵਧੀਆ ਡੋਲੀ ਬਣਾਈ ਆ ਬਾਈ ਹੁਣਾਂ ਨੇ। ਠੀਕ ਹੈ ਜੀ, ਅੱਗੇ ਆ ਜਾਓ ਬਾਈ। ਐ ਲਓ ਬਾਈ, ਇਹਦੇ 'ਚ ਦੇਖੋ, ਇੱਕ ਜੋੜ ਇਹਦੇ 'ਚ ਲੱਗਾ ਆ। ਸ਼ਾਹ ਅੱਖਾ ਕਬੂਤਰ ਆ ਤੇ ਸ਼ਾਹ ਅੱਖੀ ਕਬੂਤਰੀ ਆ। ਬਹੁਤ ਹੀ ਸ਼ਾਨਦਾਰ ਲਾਜਵਾਬ ਜੋੜ ਆ ਬਾਈ ਇਹ ਵੀ। ਔਰ ਹਰ ਖਾਨੇ ਦੇ ਵਿੱਚ ਇੱਕ ਇੱਕ ਡਰਿੰਕਰ ਬਾਈ ਹੁਣਾਂ ਨੇ ਸਪੈਸ਼ਲ ਰੱਖਿਆ ਤੇ ਨਾਲ ਲਾਈਆਂ ਕੌਲੀਆਂ ਦਾਣੇ ਵਾਲੀਆਂ। ਇਹ ਜਿਹੜੇ ਕਬੂਤਰ ਤੁਸੀਂ ਬਾਈ ਦੇਖ ਰਹੇ ਹੋ, ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਮਿੱਤਰੋ, ਇਹ ਸੇਲ ਨਹੀਂ ਹੈਗੇ। ਠੀਕ ਹੈ ਜੀ, ਸਿਰਫ ਤੁਹਾਡੇ ਸ਼ੌਂਕ ਲਈ। ਅੱਗੇ ਆ ਜਾਓ ਮਿੱਤਰੋ, ਇੱਕ ਜੋੜ ਆ ਹੈਗਾ, ਲਾਲ ਚੀਨਾ ਕਬੂਤਰ ਆ ਤੇ ਲਾਲ ਚੀਨੀ ਕਬੂਤਰੀ ਆ ਜੀ ਇਹਦੇ ਵਿੱਚ। ਚਿੱਟੀਆਂ ਦੀ ਕਬੂਤਰੀ ਆ ਤੇ ਖੱਟੀਆਂ ਦਾ ਕਬੂਤਰ ਆ ਤੇ ਅੱਖ ਦੇ ਵਿੱਚ ਬਣਦੇ ਦੀਵੇ ਕਬੂਤਰ ਦੇ। ਅੱਜ ਪਹਿਲੇ ਦਿਨ ਹੀ ਮਤਲਬ ਇਹਦੇ ਵਿੱਚ ਛੱਡੇ ਨੇ। ਠੀਕ ਹੈ ਜੀ, ਤੇ ਸ਼ੌਂਕ ਆਪਾਂ ਤੁਹਾਨੂੰ ਕਰਾ ਰਹੇ ਹਾਂ। ਤੇ ਕਬੂਤਰ ਸਾਰੇ ਜਿੰਨੇ ਤੁਸੀਂ ਦੇਖ ਰਹੇ ਹੋ, ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਜੀ। ਇਹ ਲਓ ਵੀ ਮਿੱਤਰੋ, ਇਹ ਹੈ ਇੱਕ ਜੋੜ, ਚਿੱਟੀਆਂ ਦੀ ਕਬੂਤਰੀ ਆ ਤੇ ਲਾਲ ਸਰਾ ਕਬੂਤਰ ਆ ਮੇਰੇ ਖਿਆਲ ਨਾਲ। ਜੌਂ ਆ ਸਿਰ ਤੇ ਇਹਦੇ ਕਬੂਤਰ ਦੇ, ਤੇ ਕਬੂਤਰੀ ਦੁੱਧ ਚਿੱਟੀਆਂ ਅੱਖਾਂ ਦੀ ਆ ਜੀ। ਮਿੱਸੀ ਨੋਕ ਆ ਇਸ ਕਬੂਤਰੀ ਦੀ ਜੀ। ਕੋਈ ਏਰੀਆ ਐਸਾ ਨਹੀਂ ਗਾ ਜਿੱਥੇ ਬਈ ਕਬੂਤਰਾਂ ਦਾ ਸ਼ੌਂਕ ਨਹੀਂ ਹੈਗਾ। ਪੂਰੇ ਪੰਜਾਬ ਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਰਹਿੰਦੇ ਹਾਂ, ਜਿੱਥੇ ਜਾਂਦੇ ਹਾਂ ਕੋਸ਼ਿਸ਼ ਰਹਿੰਦੀ ਆ ਭਰਾਵਾਂ ਨੂੰ ਸ਼ੌਂਕ ਕਰਾਈਏ। ਤੇ ਇੱਕ ਜੋੜ ਆ ਕਾਲੀ ਚੀਨੀ ਖੱਟੀਆਂ ਦੀ ਕਬੂਤਰੀ ਤੇ ਚਿੱਟੀਆਂ ਦਾ ਜਿਹੜਾ ਕਬੂਤਰ ਆ ਬਾਈ ਬੱਗਾ। ਬੱਚੇ ਜਿਹੜੇ ਹੈਗੇ ਆ ਬਹੁਤ ਵਧੀਆ ਇਹਦੇ ਵਿੱਚ ਪਲਦੇ ਆ ਬਾਈ।
ਇਹ ਫੇਰ ਤੁਹਾਨੂੰ ਦੱਸ ਦਈਏ ਸ਼ੌਂਕ ਆ ਵੀਰ ਦਾ। ਬਾਕੀ ਖੁੱਡੇ ਦੇ ਵਿੱਚ ਕੁਝ ਕਬੂਤਰ ਬੰਦ ਕੀਤੇ ਹੋਏ ਆ, ਉਹਨਾਂ ਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾ ਦਿੰਨੇ ਆ ਜੀ। ਤੇ ਆ ਬਾਈ ਹੁਣਾਂ ਨੇ ਬੱਕਰੀਆਂ ਵੀ ਰੱਖੀਆਂ ਹੋਈਆਂ ਨੇ, ਸ਼ੌਂਕ ਬੜਾ ਵਧੀਆ ਆ ਬਾਈ ਹੁਣਾਂ ਦਾ ਤੇ ਬਹੁਤ ਬਹੁਤ ਸੋਹਣੇ ਜਾਨਵਰ ਆ ਬਾਈ ਹੁਣਾਂ ਦੇ ਕੋਲ। ਗਾਵਾਂ ਰੱਖੀਆਂ ਹੋਈਆਂ ਬਾਈ ਹੁਣਾਂ ਨੇ। ਤੇ ਬਾਈ ਦੇਖੋ, ਬਾਈ ਨੇ ਉੱਪਰ ਪੱਖੇ ਵੀ ਲਾਏ ਪਏ ਆ ਤੇ ਇੱਧਰ ਕੂਲਰ ਵੀ ਲਾਇਆ ਹੋਇਆ ਆ ਤੇ ਇੱਧਰ ਵੀ ਪੱਖਾ ਚੱਲ ਰਿਹਾ ਹੈਗਾ ਆ। ਠੀਕ ਆ ਜੀ, ਵਧੀਆ ਸਿਸਟਮ ਕੀਤਾ ਹੋਇਆ ਜੀ। ਤੇ ਇੱਧਰ ਤੁਹਾਨੂੰ ਦਿਖਾਉਂਦੇ ਆ ਆਪਾਂ ਹੁਣ ਬਾਈ ਦੇ ਕਬੂਤਰ ਕੁਝ। ਬਹੁਤ ਹੀ ਸ਼ਾਨਦਾਰ ਕਬੂਤਰ ਨੇ ਵੀਰ ਹੁਣਾਂ ਦੇ ਕੋਲ। ਕੋਸ਼ਿਸ਼ ਹੁੰਦੀ ਆ ਵੀ ਆਪਾਂ ਸ਼ੌਂਕ ਕਰਾਈਏ ਸਾਰੇ ਵੀਰਾਂ ਨੂੰ, ਜਿੱਥੇ ਵੀ ਹੂਟਰ ਲਾਉਣ ਜਾਈਦਾ ਲਗਭਗ ਸ਼ੌਂਕ ਕਰਾਈਦਾ ਕਰਾਈਦਾ ਬਾਈ। ਤੇ ਆਹ ਦੇਖੋ ਕਬੂਤਰ ਵੀਰ ਦੇ, ਹੈ ਨਾ ਮੂਰਤਾਂ ਹੀ ਲਾਲ ਰੱਤੇ ਡੱਬੇ, ਬਹੁਤ ਹੀ ਸੋਹਣੇ ਸੋਹਣੇ ਪਰਿੰਦੇ ਨੇ ਵੀਰ ਹੁਣਾਂ ਦੇ ਕੋਲ। ਸ਼ੌਂਕ ਕਿੱਦਾਂ ਦਾ ਲੱਗਦਾ ਦੱਸਿਓ ਜਰੂਰ ਬਾਈ ਦਾ। ਠੀਕ ਹੈ ਜੀ, ਥੋੜਾ ਜਿਹਾ ਜ਼ੂਮ ਕਰ ਲੈਂਦੇ ਆ ਤੇ ਨੇੜੇ ਤੋਂ ਤੁਹਾਨੂੰ ਪਾਉਨੇ ਨਿਗਾਹ ਇਹਨਾਂ ਕਬੂਤਰਾਂ ਤੇ। ਹੁਣ ਤੇ ਤੁਹਾਨੂੰ ਕੱਲੇ ਕੱਲੇ ਦੀ ਅੱਖ ਵੀ ਦਿਖੂ ਬਾਈ। ਫੁੱਲ ਕੁਆਲਿਟੀ HD ਕਰਕੇ ਆਪਾਂ ਵੀਡੀਓ ਬਣਾਉਂਦੇ ਆ ਵੀ ਦੇਖਣ ਦਾ ਵੀ ਮਜ਼ਾ ਆਵੇ ਤੇ ਜਾਣਕਾਰੀ ਵੀ ਤੁਹਾਡੇ ਤੱਕ ਪੂਰੀ ਮੁਹੱਈਆ ਕਰਾਈਏ। ਠੀਕ ਹੈ ਜੀ, ਇੱਕ ਤੁਹਾਨੂੰ ਬੱਚਾ ਦਿਖਾਈਏ, ਦੇਖੋ ਕਿੰਨਾ ਪਿਆਰਾ ਕਲਰ ਆ, ਹੈ ਨਾ ਛੋਟਾ ਜਿਹਾ ਬੱਚਾ, ਕਲਰ ਬਹੁਤ ਵਧੀਆ। ਇਹ ਉਡਾਇਆ ਨਹੀਂ ਅਜੇ?
ਨਹੀਂ ਭਾਜੀ, ਇਹ ਹਜੇ ਉਡਾਉਣਾ ਆ।
ਅੱਛਾ,
ਦੇਖਦੇ ਆ ਇਹਨੂੰ ਗਜਾਉਂਦੇ ਆ।
ਇਹ ਕਿਹੜੇ ਕਬੂਤਰਾਂ ਦਾ ਆ?
ਇਹ ਭਾਜੀ ਵਿੱਚ ਹੀ ਨੀਲੇ ਕਬੂਤਰਾਂ ਨੇ ਮਿਸ ਪਾ ਕੇ ਕੱਢੇ ਹੋਏ ਆ।
ਅੱਛਾ, ਪਤਾ ਨਹੀਂ ਇਹਦਾ ਕਿਹੜਾ ਮਾਂ ਪਿਓ ਆ।
ਹਾਂਜੀ ਹਾਂਜੀ।
ਠੀਕ ਆ ਠੀਕ ਆ। ਪਹਿਲਾਂ ਬਾਈ ਹੁਣਾਂ ਨੇ ਨਾ ਸਾਰੇ ਜੋੜੇ ਨਾ ਇਸ ਖੁੱਡੇ ਦੇ ਵਿੱਚ ਹੀ ਛੱਡੇ ਹੋਏ ਸੀਗੇ ਸੀ, ਤੁਹਾਨੂੰ ਦੱਸ ਦਈਏ। ਤੇ ਹੁਣ ਜਿਹੜੇ ਹੈਗੇ ਆ ਜੋੜੇ ਲਾਉਣ ਵਾਸਤੇ ਸਪੈਸ਼ਲ ਡੋਲੀ ਬਣਾਈ ਆ, 9 ਜੋੜੇ ਉਹਦੇ ਚ ਲਾ ਦਿੱਤੇ ਆ ਬਾਈ ਹੁਣਾਂ ਨੇ। ਤੇ ਆਹ ਦੇਖੋ ਇੱਕ ਨੀਲਾ ਬੱਚਾ ਵੀ ਇੱਥੇ ਕੱਢਿਆ ਪਿਆ ਆ ਤੇ ਨਾਲ ਜਿਹੜੀ ਕਬੂਤਰੀ ਖੜੀ ਆ ਮੌਜੀ ਖੜੀ ਡੱਕਿਆਂ ਵਾਲੀ। ਕਬੂਤਰ ਸੋਹਣੇ ਸੁਨੱਖੇ ਆ ਬਾਈ ਹੁਣਾਂ ਦੇ। ਪਹਿਲਾਂ ਜਿਹੜਾ ਦਿੱਕਤ ਸੀ ਖੁੱਡਾ ਨਿੱਕਾ ਹੋਣ ਕਰਕੇ ਦੇਸੀ ਜੁਗਾੜ ਕੀਤਾ ਹੋਇਆ ਸੀ ਵੀਰ ਹੁਣਾਂ ਨੇ। ਤੇ ਹੁਣ ਜੋੜੇ ਜਿਹੜੇ ਆ ਮਿਸ ਨਹੀਂ ਪਊਗੀ, ਬੱਚੇ ਜਿਹੜੇ ਹੈਗੇ ਪ੍ਰੋਪਰ ਨਿਕਲਣਗੇ, ਜਿਹੜਾ ਜਿਹੜਾ ਜੋੜਾ ਹੋਊਗਾ ਉਹਦੇ ਹੀ ਬਣਨਗੇ। ਇਹ ਦੇਖੋ ਉੱਪਰ ਵੀ ਪਰਿੰਦੇ ਜਿਹੜੇ ਬੈਠੇ ਨੇ, ਪਰਿੰਦੇ ਇੱਕ ਤੋਂ ਇੱਕ ਆ। ਆਹ ਦੇਖੋ ਇੱਕ ਡੱਬੀ, ਇਹ ਡੱਬੀ ਵੀ ਘਰ ਦੀ ਪੱਠੀ ਆ ਵੀਰੇ,
ਹਾਂਜੀ ਭਾਜੀ, ਟਾਂਕੀ ਆ ਇਹ ਦੂਜੀ ਆ ਕਾਲੀ ਆ।
ਟਾਂਕੀ ਆ, ਹੈਂ, ਇੱਕ ਅੱਖ ਕਾਲੀ ਤੇ ਇੱਕ ਅੱਖ ਚਿੱਟੀ ਜਿਹੀ ਆ ਇਹਦੀ ਬਾਈ। ਤੇ ਬਹੁਤ ਹੀ ਵਧੀਆ ਸ਼ੌਂਕ ਵੀਰ ਦਾ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਵਧੀਆ ਸ਼ੌਂਕ ਆ। ਵੀਰੇ ਬਾਹਰ ਗੇਟ ਖੁੱਲ੍ਹਾ ਦੇਖੀ, ਗੱਡੀ ਦੇ ਸ਼ੀਸ਼ੇ ਖੋਲ੍ਹੇ ਦੇ ਮੈਂ ਥੋੜ੍ਹੇ।
ਨਕੋਦਰ ਸ਼ਹਿਰ ਦੇ ਵਿੱਚ ਤੁਸੀਂ ਬਾਈ ਜੀ ਇਹ ਸ਼ੌਂਕ ਕਰ ਰਹੇ ਹੋ ਕਬੂਤਰਾਂ ਦਾ ਮਿੱਤਰੋ। ਰੱਤਾ ਵੀ ਬੜਾ ਕੰਮ ਦਾ ਆ, ਬਹੁਤ ਵਧੀਆ ਆ, ਵਜੂਦ ਬਹੁਤ ਸੋਹਣਾ ਕਬੂਤਰ ਦਾ। ਆ ਇੱਕ ਨਿੱਕਾ ਜਿਹਾ ਬੱਚਾ ਦੇਖੋ ਕਿਹੋ ਜਿਹਾ ਕੱਢਿਆ ਆ ਮਖਿਆਲਾ। ਤੇ ਉਹ ਇੱਕ ਨੇ ਅੰਡਾ ਵੀ ਰੱਖਿਆ ਪਿਆ ਆ, ਇੱਕ ਰੱਤਾ ਰੱਤੀ ਉਹ ਆ। ਇਹ ਕਬੂਤਰੀ ਆ, ਇਹਦੀ ਇੱਕ ਅੱਖ 'ਚ ਟੀਰ ਪੈਂਦਾ ਜੀ। ਵਜੂਦ ਦੇਖੋ ਕਬੂਤਰੀ ਦਾ ਕਿੱਡਾ ਤਗੜਾ ਆ। ਆਹ ਦਿਖਾਨੇ ਤੁਹਾਨੂੰ ਇੱਥੇ ਦੇਖੋ, ਆਹ ਖੱਟੀ ਕਾਲੀ ਦੀ ਆ, ਸ਼ਾਇਦ ਖੱਟੀਆਂ ਦੀ ਆ। ਆਹ ਕਬੂਤਰੀ ਬੜੀ ਚੰਗੀ ਕਬੂਤਰੀ ਆ ਬਈ ਇਹ ਵੀ। ਆਹ ਇੱਕ ਚਿੱਟੀਆਂ ਦਾ ਬੈਠਾ ਕਬੂਤਰੀ ਆ, ਕਬੂਤਰ ਆ, ਇਹਦਾ ਵਜੂਦ ਦੇਖੋ। ਖੁੱਡਾ ਛੋਟਾ ਪਰ ਨਸਲਾਂ ਵਿੱਚ ਬੰਬ ਬਰੂਦ ਹੀ ਬੰਦ ਕੀਤਾ ਹੋਇਆ ਬਾਈ ਹੁਣਾਂ ਨੇ। ਕਿੱਦਾਂ ਦਾ ਲੱਗਦਾ ਸ਼ੌਂਕ ਮਿੱਤਰੋ, ਦੱਸਿਓ ਜਰੂਰ। ਤੇ ਆਹ ਦੇਖੋ ਇੱਕ ਰੱਤਾ ਖੱਟੀਆਂ ਦਾ, ਜ਼ਬਰਦਸਤ ਕਬੂਤਰ ਬਾਈ ਪੂਰੇ। ਤੁਹਾਨੂੰ ਵੀ ਵਧੀਆ ਲੱਗੂਗਾ ਸ਼ੌਂਕ ਬਾਈ, ਕਿਉਂਕਿ ਕਬੂਤਰ ਬਹੁਤ ਬਹੁਤ ਚੰਗੇ ਆ ਵੀਰ ਦੇ ਕੋਲ। ਇਹਨਾਂ ਦੇ ਵਜੂਦ ਦੇਖੋ ਕਬੂਤਰੀਆਂ ਦੇ। ਆਹ ਦੇਖੋ ਇੱਕ ਚਿੱਟੀਆਂ ਦੀ ਬੈਠੀ ਆ, ਪੂਰੀ ਜਮਾਂ ਵਧੀਆ ਸਿਰਾ ਕਬੂਤਰੀ ਆ। ਨੀਚੇ ਬੈਠਿਆਂ ਦਾ ਨਹੀਂ ਓਨਾ ਵਧੀਆ ਪਤਾ ਲੱਗਦਾ, ਜਦੋਂ ਉੱਪਰ ਜਾ ਕੇ ਬਹਿੰਦੇ ਆ ਨਾ ਫੇਰ ਪਤਾ ਲੱਗਦਾ, ਜਾਂ ਕੱਲਾ ਕੱਲਾ ਕਬੂਤਰ ਜੋੜ ਦਿਖਾਈਏ ਨਾ ਫੇਰ ਕਬੂਤਰ ਦੀ ਜਿਹੜੀ ਕੁਆਲਿਟੀ ਆ ਉਹ ਪਤਾ ਲੱਗਦੀ ਆ ਮਿੱਤਰੋ। ਠੀਕ ਆ, ਆਹ ਕਰ ਲਓ ਇੱਕ ਵਾਰੀ ਸ਼ੌਂਕ ਮੇਰੇ ਵੀਰ ਫੇਰ, ਤੇ ਕਿੱਦਾਂ ਦਾ ਲੱਗਦਾ ਸ਼ੌਂਕ ਜ਼ਰੂਰ ਦੱਸਿਓ। ਤੇ ਮਿੱਤਰੋ ਨਵੀਂ ਵੀਡੀਓ ਬਹੁਤ ਛੇਤੀ ਲੈ ਕੇ ਆਵਾਂਗੇ, ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ ਜੀ। ਠੀਕ ਆ ਜੀ, ਬਾਕੀ ਬਹੁਤ ਛੇਤੀ ਆ ਆਪਣਾ ਚੈਨਲ ਕਰ ਲਓ ਵੀਰੇ ਸਬਸਕ੍ਰਾਈਬ, ਤੇ ਤੁਹਾਨੂੰ ਆਪਾਂ ਹਰ ਤਰ੍ਹਾਂ ਦਾ ਸ਼ੌਂਕ ਕਰਾਉਣਾ, ਸੇਲ ਵਾਲੇ, ਵਿਦਆਊਟ ਸੇਲ, ਸਾਰੇ ਕਬੂਤਰ ਜਿਹੜੇ ਉਹ ਆਪਾਂ ਦਿਖਾਉਂਦੇ ਰਵਾਂਗੇ। ਤੇ ਇਹ ਕਿੱਦਾਂ ਦਾ ਲੱਗਾ ਸ਼ੌਂਕ ਜ਼ਰੂਰ ਦੱਸਣਾ, ਤੇ ਦਿਓ ਹੁਣ ਇਜਾਜ਼ਤ। ਧੰਨਵਾਦ, ਸ਼ੁਕਰੀਆ, ਮਿਹਰਬਾਨੀ ਮਿੱਤਰੋ।